ਵਾਰੀ ਕਢਾ ਕੇ ਲਿਆਇਆ ਨਾਲ। ਉਹ ਜਾਂਦੀਆਂ ਨੇ, ਉਹਨਾਂ ਨੂੰ ਕਈ ਨਹੀਂ ਪਤਾ ਲੱਗਦਾ ਵਿਚਾਰੀਆਂ ਨੂੰ। ਇੱਕ ਦੋ ਬੁੜੀਆਂ ਮੈਨੂੰ ਟੱਕਰੀਆਂ, ਕਹਿੰਦੀਆਂ ਸਾਡੀ ਕਾਪੀ ਗਵਾਚ ਗਈ, ਮੈਨੇਜਰ ਨਿਆਂ ਹੀ ਨਹੀਂ ਦਿੰਦਾ। ਹਾਲਾਂਕਿ ਮੈਨੇਜਰ ਨੂੰ ਚਾਹੀਦਾ ਕਿ ਮੈਨੇਜਰ ਜਾ ਕੇ ਉਹਨਾਂ ਨੂੰ ਇੰਨੀ ਕੁ ਗੱਲ ਸਮਝਾ ਦੇ ਵੀ ਪਾਸਬੁੱਕ ਭਾਈ ਤੇਰੀ ਜੇ ਗਵਾਚ ਗਈ, ਉਹਦੀ ਕੋਈ ਖਾਸ ਲੋੜ ਵੀ ਨਹੀਂ ਗੀ, ਜਾਂ ਲੋੜ ਹੈਗੀ ਹੈ ਤਾਂ ਉਹਦੀ ਦੁਬਾਰੇ ਉਹਨੂੰ ਨਾਲ ਦੀ ਨਾਲ ਕਾਪੀ ਇਸ਼ੂ ਕਰ ਦੇ ਜਾਂ ਕੋਈ ਉਹਦੀ ਹੈਲਪ ਕਰੇ। ਘੱਟ ਹੀ ਇੰਨਾ ਜੀ ਬੈਂਕ ਬੰਗੀ ਬੈਂਕ 'ਚ ਕਹਿੰਦੇ ਸਾਨੂੰ, ਇੱਕ ਬੁੜੀ ਨੇ ਮੈਨੂੰ ਦੱਸਿਆ ਕਿ ਮੈਂ ਸਾਰਾ ਦਿਨ ਬੈਂਕ ਦੇ ਬਾਹਰ ਬੈਠੀ ਰਹੀ, ਕਾਰਨ ਕੰਮ ਕੀ ਸੀ? ਕਾਪੀ ਗਵਾਚ ਗਈ। ਤੇ ਅੰਦਰ ਕਿਉਂ ਨਹੀਂ ਜਾਣ ਦਿੱਤਾ? ਕਿ ਰਸ਼ ਬਹੁਤ ਜ਼ਿਆਦਾ ਹੈ ਜੀ, ਕਾਪੀਆਂ ਕੁੱਪੀਆਂ ਵਾਲਾ ਨਾ ਹੋਵੇ, ਇੱਥੇ ਕੋਈ ਲੈਣ ਦੇਣ ਕਰਨਾ, ਜਿਨ੍ਹਾਂ ਨੇ ਪੈਸੇ ਜਮ੍ਹਾਂ ਕਰਾਉਣੇ ਆ, ਕਢਾਉਣੇ ਆ, ਉਹ ਆ ਜਾਓ। ਕੌਣ ਪਿੰਡਾਂ ਵਿਚਾਰੀਆਂ ਅਨਪੜ੍ਹ ਨੇ, ਬਜ਼ੁਰਗ ਨੇ, ਉਹਨਾਂ ਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ। ਹਾਲਾਂਕਿ ਇਹ ਚੀਜ਼ਾਂ ਸਾਡੀ ਸਹੂਲਤ ਵਾਸਤੇ ਬਣਾਈਆਂ ਗਈਆਂ। ਜੇ ਕੋਈ ਪੁਲਿਸ ਬਣਾਈ ਗਈ ਹੈ, ਕਿਸੇ ਸਟੇਟ ਦੇ ਦੀ ਪੁਲਿਸ ਹੈ, ਉਹਦਾ ਫਰਜ਼ ਬਣਦਾ ਉਹ ਸਾਡੀ ਰੱਖਿਆ ਵਾਸਤੇ ਹੈ ਤੇ ਇਹ ਸਾਡੇ ਸਾਨੂੰ ਡਰਾਉਣ ਵਾਸਤੇ ਵੀ ਹੈ, ਵਿੱਚ ਦਬਕੇ ਮਾਰਨ ਵਾਸਤੇ ਵੀ ਹੈ। ਜੇ ਬੈਂਕ ਦਿੱਤੇ ਗਏ ਆ ਤਾਂ ਬੈਂਕ ਸਾਡੀ ਸਹੂਲਤ ਵਾਸਤੇ ਦਿੱਤੇ ਗਏ ਆ, ਸਾਨੂੰ ਇਹਦੀ ਇਹਦਾ ਸੁੱਖ ਹੈ। ਇਹ ਸਾਨੂੰ ਬਹੁਤ ਹੈਗੇ ਵੀ ਆ ਮੁਲਾਜ਼ਮ ਜਿਹੜੇ ਚੰਗਾ ਗਾਈਡ ਕਰਦੇ ਆ, ਚੰਗੀ ਗੱਲ ਦੱਸਦੇ ਆ, ਵਿੱਚ ਆਪਾਂ ਨੂੰ ਉਹ ਲਜਾਈ ਰੱਖਦੇ ਆ। ਇਸ ਕਰਕੇ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਇਹ ਜੇ ਇੱਕ ਵਾਰੀ ਚਲਾ ਗਿਆ, ਕੋਈ ਬ੍ਰਾਂਚ ਤੁਹਾਡੇ ਪਿੰਡ 'ਚ ਨਹੀਂ ਆਉਣੀ। ਇਹ ਆਉਣ ਵਾਲੇ ਪਤਾ ਨਹੀਂ ਕਿੰਨੇ ਪੀੜ੍ਹੀਆਂ ਵਾਸਤੇ ਹੈ ਤਾਂ ਨੁਕਸਾਨ ਹੀ। ਜਾਓਗੇ ਤਾਂ ਬੰਦਾ ਡਿੱਗਦਾ ਢਹਿੰਦਾ ਬੰਗੀ ਪਹੁੰਚਦਾ, ਵਾਰੀ ਨਹੀਂ ਆਉਂਦੀ। ਇਸ ਕਰਕੇ ਇੰਨੀਆਂ ਕੁ ਬੇਨਤੀਆਂ। ਮੈਂ ਬਠਿੰਡੇ ਜਾਣਾ ਧਰਨੇ ਦੇ ਵਿੱਚ, ਤੇ ਇੱਥੋਂ ਵੀ ਸਾਥੀਆਂ ਨੂੰ ਬੇਨਤੀ ਕੀਤੀ ਸੀ, ਜਿਹੜੇ ਕੋਈ ਪੰਜ ਸੱਤ ਸਾਥੀ ਲਿਖਤੀ ਰੂਪ ਦੇ ਵਿੱਚ ਇੱਕ ਮੰਗ ਪੱਤਰ ਤਿਆਰ ਕਰਕੇ ਪੰਚਾਇਤ ਸੈਕਟਰੀ ਹੈ।
Mais avant tout, fais bouger la tête.